ਆਮ ਆਦਮੀ ਪਾਰਟੀ ਪੰਜਾਬ ਵੱਲੋਂ ਅੱਜ ਚੰਡੀਗੜ੍ਹ 'ਚ ਵਿਰੋਧੀ ਧਿਰ ਦੇ ਨੇਤਾ ਹਰਪਾਲ ਸਿੰਘ ਚੀਮਾ ਦੀ ਅਗਵਾਈ ਹੇਠ ਐਮਐਲਏ ਹੋਸਟਲ ਦੇ ਬਾਹਰ ਪ੍ਰਦਰਸ਼ਨ ਕੀਤਾ ਗਿਆ ਹੈ, ਜਿਸ 'ਚ ਅਮਨ ਅਰੋੜਾ, ਬਲਜਿੰਦਰ ਕੌਰ ਸਮੇਤ ਕਈ ਵਿਧਾਇਕ ਅਤੇ ਵਰਕਰ ਮੌਜੂਦ ਰਹੇ। ਇਸ ਮੌਕੇ ਪਾਰਟੀ ਦੇ ਆਗੂਆਂ ਤੇ ਵਰਕਰਾਂ ਵੱਲੋਂ ਮੁੱਖ ਮੰਤਰੀ ਦੀ ਰਿਹਾਇਸ਼ ਵੱਲ ਕੂਚ ਕਰਨ ਦੀ ਕੋਸ਼ਿਸ਼ ਕੀਤੀ ਗਈ, ਜਿਨ੍ਹਾਂ ਨੂੰ ਬੈਰੀਕੇਡਿੰਗ ਲਗਾ ਕੇ ਪੁਲਿਸ ਨੇ ਰਸਤੇ 'ਚ ਹੀ ਰੋਕ ਲਿਆ। ਆਪ ਵੱਲੋਂ ਇਹ ਪ੍ਰਦਰਸ਼ਨ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸਮਿਤੀ ਚੋਣਾਂ 'ਚ ਹੋਈਆਂ ਧਾਂਦਲੀਆਂ ਅਤੇ ਪੰਜਾਬ 'ਚ ਔਰਤਾਂ ਤੇ ਵੱਧ ਰਹੇ ਅਤਿਆਚਾਰ ਖਿਲਾਫ ਕੀਤਾ ਗਿਆ ਹੈ। ਆਪ ਆਗੂਆਂ ਦਾ ਕਹਿਣਾ ਸੀ ਕਿ ਹਾਲਾਂਕਿ ਮੁੱਖ ਮੰਤਰੀ captain ਅਮਰਿੰਦਰ ਸਿੰਘ ਤਾਂ ਦਿੱਲੀ ਵਿੱਚ ਹਨ, ਪਰ ਪ੍ਰਦਰਸ਼ਨਕਾਰੀਆਂ ਦੀ ਮੰਗ ਸੀ ਕਿ ਉਹਨਾਂ ਵੱਲੋਂ ਕੋਈ ਵੀ ਅਧਿਕਾਰੀ ਉਹਨਾਂ ਨਾਲ ਮਿਲਦਾ ਅਤੇ ਉਹਨਾਂ ਦੀ ਗੱਲ ਸੁਣਦਾ, ਪਰ ਇਸ ਦੇ ਉਲਟ ਉਹਨਾਂ ਤੇ ਪਾਣੀ ਦੀਆਂ ਬੁਛਾਰਾਂ ਕੀਤੀਆਂ ਗਈਆਂ ਹਨ ਅਤੇ ਧੱਕੇਸ਼ਾਹੀ ਕੀਤੀ ਗਈ ਹੈ। ਇਸ ਦੌਰਾਨ ਪਾਰਟੀ ਵੱਲੋਂ ਉਹਨਾਂ ਤੇ ਲਾਠੀਚਾਰਜ ਕਰਨ ਦੇ ਵੀ ਦੋਸ਼ ਲਗਾਏ ਗਏ ਹਨ।
ਦੇਖੋ, ਅਸੀਂ ਸ਼ਾਂਤਮਈ ਧਰਨਾ ਦੇਣ ਆਏ ਸੀਗੇ। ਜੋ ਬਲਾਕ ਸੰਮਤੀ, ਪੰਚਾਇਤ ਸਮਿਤੀ 'ਚ ਕਾਂਗਰਸ ਪਾਰਟੀ ਨੇ ਧੱਕੇਸ਼ਾਹੀ ਕੀਤੀ ਸੀ, ਗੁੰਡਾਗਰਦੀ ਕੀਤੀ ਸੀ, ਗੋਲੀਆਂ ਚਲਾਈਆਂ ਸੀ। ਔਰ ਇਸ ਤੋਂ ਬਿਨਾਂ ਸਾਡੀਆਂ ਦੋ ਭੈਣਾਂ ਪੰਜਾਬ ਵਿੱਚ, ਇੱਕ ਪੁਲਿਸ ਅਫਸਰ ਨੇ ਮੈਨੂੰ ਪਰੇਸ਼ਾਨ ਕੀਤਾ ਹੋਇਆ, ਦੂਸਰੀ ਨੂੰ ਸਾਡੀ ਭੈਣ ਨੂੰ ਗੱਡੀ ਉੱਪਰ ਬਿਠਾ ਕੇ ਘੁਮਾਇਆ ਗਿਆ ਸੀ। ਉਹ ਵਿਅਕਤੀਆਂ ਦੀ ਗ੍ਰਿਫਤਾਰੀ ਦੀ ਮੰਗ ਨੂੰ ਲੈ ਕੇ ਅੱਜ ਧਰਨਾ ਸੀਗਾ, ਪਰ ਲੇਕਿਨ ਪੁਲਿਸ ਨੇ ਅੱਜ ਆਪਣਾ ਸਾਡੇ ਤੇ ਲਾਠੀ charge ਕੀਤਾ ਤੁਹਾਡੇ ਸਾਹਮਣੇ। ਆਹ ਦੇਖੋ ਤੁਸੀਂ ਕਿਸ ਤਰ੍ਹਾਂ ਜਿਹੜੇ ਹੈਗੇ ਸਾਡੇ ਵਿਅਕਤੀ ਡੰਡਾ ਲੱਗਿਆ।
ਅੱਜ ਦੇ ਧਰਨਾ
ਆਹ ਦੇਖੋ, ਆਹ ਅੱਗੇ ਆਓ, ਆਓ ਇਧਰ ਦਿਖਾਵਾਂ ਤੁਹਾਨੂੰ। ਆਹ ਦੇਖੋ ਕਿੰਨੇ ਵਿਅਕਤੀਆਂ ਸੱਟਾਂ ਲੱਗੀਆਂ ਨੇਗੀਆਂ। ਆਹ ਦੇਖੋ ਸੱਟਾਂ ਕਿੰਨੇ ਵਿਅਕਤੀਆਂ ਸੱਟਾਂ ਲੱਗੀਆਂ ਸਾਡੇ।
ਆ ਤੁਸੀਂ ਮੇਰਾ ਹਾਲ ਦੇਖ ਸਕਦੇ ਹੋ। ਅਸੀਂ ਕਿਹੜਾ ਕੋਈ ਪ੍ਰੋਟੈਸਟ ਕਰ ਰਹੇ ਸੀ?
ਸਾਡੀ ਵਿਰੋਧੀ ਧਿਰ ਦੇ ਲੀਡਰ।
ਤੁਸੀਂ ਇੱਥੇ ਖੁਦ ਮੀਡੀਆ ਖੜਾ ਸਾਰਾ, ਮੈਨੂੰ ਇੱਕ ਵੀ ਦੱਸ ਦੇਵੇ ਮੈਂ ਕੋਈ ਧੱਕਾ ਮੁੱਕੀ ਕੀਤੀ ਜਾਂ ਕੁਛ। ਅਸੀਂ ਪ੍ਰਸ਼ਾਸਨ ਨੂੰ ਇਹੀ ਕਹਿ ਰਹੇ ਹਾਂ ਵੀ ਸਾਨੂੰ ਇੱਕ ਵਾਰੀ captain ਸਾਹਿਬ ਦੇ ਘਰ ਤੱਕ ਪਹੁੰਚਣ ਨੂੰ ਅਸੀਂ ਦੱਸਣਾ ਚਾਹੁੰਦੇ ਹਾਂ ਵੀ ਜਿਹੜੀ ਗੁੰਡਾਗਰਦੀ ਤੁਸੀਂ ਬਾਰ-ਬਾਰ ਚੋਣਾਂ 'ਚ ਕਰ ਰਹੇ ਹੋ, ਪਹਿਲਾਂ ਐਮਸੀ ਇਲੈਕਸ਼ਨ 'ਚ ਕੀਤੀ, ਹੁਣ ਬਲਾਕ ਸੰਮਤੀਆਂ 'ਚ ਕੀਤੀ, ਇਹੀ ਤੁਸੀਂ ਫਿਰ ਪੰਚਾਇਤੀ 'ਚ ਕਰਨੀ ਹੈ ਚੋਣਾਂ 'ਚ। ਜੇ ਤੁਸੀਂ ਇੰਨੀ ਜੁਰਤ ਰੱਖਦੇ ਹੋ ਤਾਂ ਤੁਸੀਂ ਨੋਮੀਨੇਸ਼ਨ ਕਰ ਲਓ। ਬਾਰ-ਬਾਰ ਦੀ ਧੱਕੇਸ਼ਾਹੀ ਨਾਲ ਲੋਕਾਂ ਦੇ ਨਾਲ ਅਸੀਂ ਬਰਦਾਸ਼ਤ ਨਹੀਂ ਕਰਾਂਗੇ। ਤੇ ਸਾਡੀਆਂ ਔਰਤਾਂ ਤੇ ਜਿਹੜਾ ਅਤਿਆਚਾਰ ਇਹਨਾਂ ਦੇ ਖੁਦ ਦੇ ਚੁਣੇ ਹੋਏ ਨੁਮਾਇੰਦੇ ਤੇ ਪੁਲਿਸ ਅਫਸਰ ਕਰ ਰਹੇ ਆ, ਅਸੀਂ ਉਹਦਾ ਪੁਰਜ਼ੋਰ ਵਿਰੋਧ ਕਰਦੇ ਹਾਂ। ਕਿ ਮੈਨੂੰ ਇੱਕ ਵੀ ਸਾਡੀ ਲੇਡੀ ਦਾ ਦੱਸਿਆ ਜਾਵੇ, ਅੱਜ ਦੇ ਧਰਨੇ ਦੇ ਵਿੱਚ ਸਾਰੇ ਪੁਲਿਸ ਪ੍ਰਸ਼ਾਸਨ ਨੂੰ ਬੁਲਾ ਲਓ ਜਿਹਨੇ ਕੋਈ ਧੱਕਾ ਵੀ ਕੀਤਾ ਹੋਵੇ, ਸਾਈਡਾਂ ਤੇ ਖੜੀਆਂ ਨੇ, ਸਾਨੂੰ ਆਹ ਹਾਲ ਕਰ।
ਸਰਕਾਰ ਦੀ ਬਹੁਤ ਧੱਕਾਸ਼ਾਹੀ ਹੈ ਜੀ। ਇਹ ਬਿਲਕੁਲ ਅਮਨ ਸ਼ਾਂਤੀ ਨਾਲ ਪ੍ਰੋਟੈਸਟ ਹੋ ਰਿਹਾ ਸੀਗਾ, ਜਿਹੜੀ ਸਰਕਾਰ ਬਿਲਕੁਲ ਧੱਕੇ ਕਰ ਰਹੀ ਹੈ। ਬਿਲਕੁਲ ਹੀ ਆਪ ਹੀ ਇਹਨਾਂ ਨੇ ਪੁਲਿਸ ਦੇ ਦੇਖੋ ਲੇਡੀਜ਼ ਤੇ ਵੀ ਅਤਿਆਚਾਰ ਕੀਤੇ ਇਹਨਾਂ।
Bureau report, Punjab today.